ਜੈ ਪੀਰਾਂ ਦੀ। ਅਸੀਂ ਹਰ ਸਮੇਂ ਪਾਠ ਤਾਂ ਜ਼ਰੂਰ ਕਰਦੇ ਹਾਂ, ਬੰਦਗੀ ਵੀ ਕਰਦੇ ਹਾਂ, ਪਰ ਇੱਕ ਗੱਲ ਸਾਨੂੰ ਆਪਣੇ ਪੱਲੇ ਬੰਨ੍ਹ ਲੈਣੀ ਚਾਹੀਦੀ ਹੈ ਕਿ ਪੂਜਾ ਪਾਠ ਕਰਨ ਦੇ ਨਾਲ ਇਹ ਨਹੀਂ ਸੋਚਣਾ ਚਾਹੀਦਾ ਕਿ ਮੇਰੀ ਫਰਿਆਦ ਕਦੋਂ ਪੂਰੀ ਹੋਵੇਗੀ, ਕਿ ਮੈਨੂੰ 5 ਵੀਰਵਾਰ ਹੋ ਗਏ ਮੱਥਾ ਟੇਕਦਿਆਂ ਨੂੰ ਜਾਂ ਫਰਿਆਦ ਕਰਦਿਆਂ ਨੂੰ ਜਾਂ ਬੰਦਗੀ ਕਰਦਿਆਂ ਨੂੰ, ਜਾਂ 11 ਵੀਰਵਾਰ ਹੋ ਗਏ, ਇਹ ਨਹੀਂ ਸੋਚਣਾ ਚਾਹੀਦਾ। ਸਾਨੂੰ ਹਮੇਸ਼ਾ ਆਪਣੀ ਫਰਿਆਦ ਸੱਚੇ ਤਨ ਮਨ ਧਨ ਦੇ ਨਾਲ ਕਰਨੀ ਚਾਹੀਦੀ ਹੈ, ਜਿਸ ਨਾਲ ਸਾਡੀ ਕੀਤੀ ਹੋਈ ਫਰਿਆਦ ਜਲਦੀ ਕਬੂਲ ਹੋ ਜਾਵੇਗੀ, ਬਿਨਾਂ ਮੰਗਿਆਂ ਹੀ ਸਾਨੂੰ ਸਭ ਕੁਝ ਮਿਲ ਜਾਵੇਗਾ। ਫਰਿਆਦ ਕਰਨ ਦੇ ਲਈ ਸਾਨੂੰ ਦੋ ਚੀਜ਼ਾਂ, ਦੋ ਗੱਲਾਂ ਹਮੇਸ਼ਾ ਆਪਣੇ ਪੱਲੇ ਬੰਨ੍ਹ ਲੈਣੀਆਂ ਚਾਹੀਦੀਆਂ ਹਨ। ਉਹ ਦੋ ਗੱਲਾਂ ਕੀ ਨੇ, ਅੱਜ ਅਸੀਂ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਉਹ ਕਿਹੜੀਆਂ ਦੋ ਗੱਲਾਂ ਨੇ ਜਿਸ ਕਾਰਨ ਸਾਡੀ ਕੀਤੀ ਹੋਈ ਫਰਿਆਦ ਜਲਦੀ ਕਬੂਲ ਨਹੀਂ ਹੁੰਦੀ। ਪਹਿਲੀ ਗੱਲ ਤਾਂ ਇਹ ਹੈ ਕਿ ਫਰਿਆਦ ਕਰਨ ਦਾ, ਬੰਦਗੀ ਕਰਨ ਦਾ ਸਹੀ ਸਮੇਂ ਸਵੇਰੇ ਸਵਖਤੇ ਦਾ ਸਮੇਂ ਹੁੰਦਾ ਹੈ, ਕਿਉਂਕਿ ਉਸ ਸਮੇਂ ਕੀਤੀ ਗਈ ਫਰਿਆਦ ਜਲਦੀ ਕਬੂਲ ਹੋ ਜਾਂਦੀ ਹੈ ਤੇ ਦੂਸਰਾ ਉਸ ਸਮੇਂ ਮਨ ਵੀ ਸ਼ਾਂਤ ਹੁੰਦਾ ਹੈ ਤੇ ਅਸੀਂ ਆਪਣੇ ਰੋਜ਼ਾਨਾ ਦੇ ਕੰਮਾਂ ਕਾਰਾਂ ਤੋਂ ਵੀ ਮੁਕਤ ਹੁੰਦੇ ਹਾਂ। ਸਵੇਰੇ 2-2:30 ਵਜੇ ਤੋਂ ਲੈ ਕੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਕੀਤੀ ਗਈ ਫਰਿਆਦ ਜਲਦੀ ਕਬੂਲ ਹੋ ਜਾਂਦੀ ਹੈ। ਤੇ ਫਰਿਆਦ ਕਰਨ ਲਈ ਸਭ ਤੋਂ ਜ਼ਰੂਰੀ ਗੱਲਾਂ ਇਹ ਨੇ ਕਿ ਸਾਨੂੰ ਹਮੇਸ਼ਾ ਸਬਰ ਤੇ ਸ਼ੁਕਰ ਕਰਨਾ ਚਾਹੀਦਾ ਹੈ। ਜਦੋਂ ਵੀ ਅਸੀਂ ਕੋਈ ਫਰਿਆਦ ਕਰਦੇ ਹਾਂ ਤੇ ਸਾਨੂੰ ਆਪਣੇ ਪੀਰੋ ਮੁਰਸ਼ਿਦ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ ਹੈ ਕਿ ਜਿਨ੍ਹਾਂ ਨੇ ਸਾਨੂੰ ਇਹ ਜ਼ਿੰਦਗੀ ਦਿੱਤੀ ਹੈ, ਸਾਨੂੰ ਸਭ ਕੁਝ ਦਿੱਤਾ ਹੈ, ਉਹਨਾਂ ਦਾ ਸਾਨੂੰ ਸ਼ੁਕਰੀਆ ਅਦਾ ਕਰਨਾ ਚਾਹੀਦਾ ਹੈ ਤੇ ਹਮੇਸ਼ਾ ਸਬਰ ਰੱਖਣਾ ਚਾਹੀਦਾ ਹੈ ਕਿ ਜਿਨ੍ਹਾਂ ਨੇ ਸਾਨੂੰ ਇੰਨਾ ਕੁਛ ਦਿੱਤਾ ਹੈ, ਉਹ ਅੱਗੇ ਵੀ ਸਾਨੂੰ ਬਹੁਤ ਕੁਝ ਦੇਣਗੇ। ਇਹ ਨਹੀਂ ਸੋਚਣਾ ਚਾਹੀਦਾ ਕਿ ਅਸੀਂ ਫਰਿਆਦ ਕਰਦੇ ਹਾਂ। ਜਦੋਂ ਵੀ ਅਸੀਂ ਪ੍ਰਭੂ ਬੰਦਨਾ ਕਰਦੇ ਹਾਂ ਤਾਂ ਸਾਨੂੰ ਕਦੀ ਵੀ ਮਨ ਵਿੱਚ ਇਹ ਖਿਆਲ ਨਹੀਂ ਲਿਆਉਣਾ ਚਾਹੀਦਾ ਕਿ ਸਾਡੀ ਫਰਿਆਦ ਕਦੋਂ ਕਬੂਲ ਹੋਏਗੀ। ਜੇ ਅਸੀਂ ਇਹ ਦੋ ਚੀਜ਼ਾਂ ਸਬਰ ਤੇ ਸ਼ੁਕਰ ਪੱਲੇ ਬੰਨ੍ਹ ਲਈਏ ਤਾਂ ਸਾਡੀ ਹਰ ਇੱਕ ਫਰਿਆਦ ਜਲਦੀ ਕਬੂਲ ਹੋ ਜਾਵੇਗੀ। ਜਿਵੇਂ ਕਿ ਬਾਬਾ ਫਰੀਦ ਜੀ ਨੇ ਆਪਣੇ ਮੁਰਸ਼ਿਦ ਨੂੰ ਪਾਉਣ ਲਈ ਇੰਨਾ ਸਮਾਂ ਸਬਰ ਕੀਤਾ ਤੇ ਉਹਨਾਂ ਦਾ ਸ਼ੁਕਰ ਕੀਤਾ। ਜਦੋਂ ਉਹਨਾਂ ਨੂੰ ਆਪਣੇ ਮੁਰਸ਼ਿਦ ਦਾ ਦੀਦਾਰ ਹੋ ਗਿਆ ਉਹਨਾਂ ਨੇ ਉਹਨਾਂ ਦਾ ਸ਼ੁਕਰੀਆ ਅਦਾ ਕੀਤਾ। ਬਾਬਾ ਬੁੱਢਾ ਜੀ ਜੋ ਕਿ ਆਪਣੇ ਮੁਰਸ਼ਦ ਦੇ ਦੀਦਾਰ ਕਰਨ ਦੇ ਲਈ ਉਹਨਾਂ ਦਾ ਇੰਤਜ਼ਾਰ ਕਰਦੇ ਰਹੇ ਤੇ ਉਹਨਾਂ ਦੀ ਉਮਰ 100 ਸਾਲ ਤੋਂ ਵੀ ਉੱਪਰ ਦੀ ਹੋ ਗਈ ਸੀ, ਜਿਸ ਸਮੇਂ ਉਹਨਾਂ ਨੂੰ ਆਪਣੇ ਮੁਰਸ਼ਦ ਦਾ ਦੀਦਾਰ ਹੋਇਆ। ਉਹਨਾਂ ਨੇ ਇੰਨਾ ਸਮਾਂ ਬੰਦਗੀ ਕੀਤੀ ਤੇ ਸਬਰ ਸੰਤੋਖ ਵਿੱਚ ਰਹਿ ਕੇ। ਸੋ ਇਸ ਕਰਕੇ ਸਾਨੂੰ ਸਬਰ ਤੇ ਸ਼ੁਕਰ ਦਾ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ, ਜਿਸ ਨਾਲ ਸਾਡੀ ਫਰਿਆਦ ਜਲਦੀ ਕਬੂਲ ਹੋ ਸਕਦੀ ਹੈ। ਜੈ ਪੀਰਾਂ ਦੀ।